ਕੌਂਸੀਜਨ ਮੈਟੀ ਜੀ ਦੀ ਇੰਨੀ ਕਿਰਪਾ, ਗੁਰੂ ਮਹਾਰਾਜ ਦੀ ਅਸੀਂ ਕਿਰਪਾ ਸਮਝਦੇ ਹਾਂ ਸਾਡੇ 'ਤੇ ਆ ਕਿ ਅਸੀਂ ਇਹਦੇ ਇੱਕ ਹਿੱਸੇ ਬਣੇ। ਅਸੀਂ ਖੁਦ ਨਹੀਂ, ਕਈ ਵਾਰੀ ਸਾਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਇੰਨੇ ਕਮਾਲ ਦੇ ਰਿਜ਼ਲਟ ਹੁੰਦੇ ਆ। ਖੁਦ ਵੀ ਅਸੀਂ ਕਈ ਵਾਰੀ ਸਾਨੂੰ ਆਪ ਨੂੰ ਪਤਾ ਨਹੀਂ ਲੱਗਦਾ ਕਿ ਪੇਸ਼ੈਂਟ ਨੂੰ ਪ੍ਰੋਬਲਮ ਜਿਹੜੀ ਹੁੰਦੀ ਹੈ ਉਹਦੀ ਅਸੀਂ ਮੈਡੀਸਨ ਦਿੰਦੇ ਹਾਂ, ਲੇਕਿਨ ਉਹ ਜਿਹੜੀਆਂ ਹੋਰ ਔਰਗਨਸ ਦੇ ਵਿੱਚ ਪ੍ਰੋਬਲਮਸ ਹੁੰਦੀਆਂ ਉਹ ਵੀ ਠੀਕ ਹੋ ਜਾਂਦੀਆਂ।
Punjab plus channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਐਸੇ ਸਥਾਨ ਦੇ ਉੱਪਰ ਜਿਹੜਾ ਕਿ ਜੀਟੀ ਰੋਡ ਦੇ ਉੱਤੇ ਜਦੋਂ ਆਪਾਂ ਜਾਂਦੇ ਹੈਗੇ ਆ, ਕੋਟਕਪੂਰੇ ਤੋਂ ਅੱਜ ਜਾਂਦੇ ਹੈਗੇ ਆ ਤੇ ਬਿਲਕੁਲ ਜਦੋਂ ਪੁਲ ਚੜ੍ਹਨ ਲੱਗਦੇ ਆ ਉਹਦੇ ਬਿਲਕੁਲ ਸੱਜੇ ਹੱਥ ਹੈਗਾ। ਜਦੋਂ ਮੋਗੇ ਤੋਂ ਆਉਂਦੇ ਆ ਕੋਟਕਪੂਰਾ ਬਾਈਪਾਸ ਦੇ ਉੱਤੇ ਤਾਂ ਜਦੋਂ ਅ, ਪੁਲ ਉਤਰਦੇ ਆ ਉਹਦੇ ਨਾਲ ਹੀ ਖੱਬੇ ਹੱਥ ਹੋ ਕੇ ਤੁਸੀਂ ਇਹ ਸਥਾਨ ਜਿਹੜਾ ਹੈਗਾ ਨਾਨਕਸਰ ਦਾ ਹਸਪੀਟਲ ਜਿਹੜਾ ਖੁੱਲ੍ਹਿਆ ਹੈਗਾ, ਜਿੱਥੇ ਇਲੈਕਟ੍ਰੋਹੋਮਿਓਪੈਥੀ ਦੇ ਨਾਲ ਲੋਕਾਂ ਦੀਆਂ ਬਿਮਾਰੀਆਂ ਨੂੰ ਦੂਰ ਕੀਤਾ ਜਾਂਦਾ। ਗੱਲ ਕਰ ਰਹੇ ਹਾਂ ਬਾਈ ਜੀ ਦੇ ਨਾਲ ਜਿਨ੍ਹਾਂ ਨੇ ਇਹ ਫੁਰਨਾ ਫੁਰਿਆ ਔਰ ਕਿਵੇਂ ਇਹਨਾਂ ਨੇ ਇਹ ਪਹਿਲਾਂ ਸਟਾਰਟ ਕੀਤਾ ਡਿਸਪੈਂਸਰੀ ਤੋਂ ਤੇ ਕਿਵੇਂ ਇੱਥੋਂ ਤੱਕ ਪਹੁੰਚੇ ਆ। ਬਾਈ ਜੀ, ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਇਹ ਜੀ ਸਭ ਤੋਂ ਪਹਿਲਾਂ ਇਹ ਜਿਹੜੀ ਸਾਡੀ ਸੁਸਾਇਟੀ ਹੈ ਨਾ, ਗੁਰੂ ਕੀ ਸੰਗਤ ਨਾਨਕਸਰ ਸੇਵਾ ਸੁਸਾਇਟੀ, ਇਹ ਪਾਠ ਕਰਦੀ ਸਾਢੇ ਚਾਰ ਤੋਂ ਅ, ਤੜਕੇ ਜਾਣੀ ਸੱਤ ਵਜੇ ਤਾਈਂ। ਉਹ ਬਸ ਹੌਲੀ ਹੌਲੀ ਪ੍ਰੋਗਰਾਮ ਬਣ ਗਿਆ। ਸਾਡੇ ਮੈਂਬਰ ਕਹਿੰਦੇ ਵੀ ਆਪਾਂ ਕੋਈ ਭਲੇ ਦਾ ਕੰਮ ਕਰੀਏ, ਅਤੇ ਅਸੀਂ ਇੱਕ ਬੇਅੰਤ ਨਗਰ ਗਲੀ ਨੰਬਰ ਸੱਤ ਦੇ ਵਿੱਚ ਸਮਝ ਲਓ ਵੀ ਵੀਹ ਸੌ ਸੋਲਾਂ ਦੇ ਵਿੱਚ ਉੱਥੇ ਇੱਕ ਛੋਟੀ ਜਿਹੀ ਸਾਡਾ ਇਲੈਕਟ੍ਰੀਕਲ ਲੇਬਰ ਯੂਨੀਅਨ ਦਾ ਦਫ਼ਤਰ ਸੀ, ਉੱਥੇ ਉਹ ਅਸੀਂ ਲੈ ਲਿਆ ਉਹਨਾਂ ਕੋਲੋਂ ਫਰੀ ਸੇਵਾ 'ਚ, ਅਤੇ ਉੱਥੇ ਅਸੀਂ ਇਹਦੀ ਯਾਨੀ ਛੋਟੀ ਜਿਹੀ ਡਿਸਪੈਂਸਰੀ ਖੋਲ੍ਹੀ ਸੀਗੀ। ਉਸ ਤੋਂ ਬਾਅਦ ਫਿਰ ਢਾਈ ਸਾਲ ਲੰਘ ਗਏ। ਉਸ ਤੋਂ ਬਾਅਦ ਫਿਰ ਵੀਹ ਸੌ ਅਠਾਰਾਂ ਦੇ ਵਿੱਚ ਉੱਥੇ ਭਾਈ ਕੀ ਸਮਾਧ ਸਮਾਗਮ ਹੁੰਦੇ ਆ ਵੱਡੇ ਪਾਠਾਂ ਦੇ, ਪੱਚੀ ਦਿਨ ਸਮਾਗਮ ਚੱਲਦਾ, ਅਤੇ ਉਹਨਾਂ ਵਿੱਚ ਦਾਸ ਹਰ ਵਾਰੀ ਲੱਗਦਾ। ਅਤੇ ਉਹ ਬਾਬਾ ਜੀ ਨੂੰ ਬੇਨਤੀ ਕੀਤੀ ਦਾਸ ਨੇ ਵੀ ਸਾਡੇ ਮੈਂਬਰ ਦਾ ਟਾਈਮ ਕੱਢਦੇ ਨਹੀਂ ਅਤੇ ਮੈਂ ਹੀ ਕਰਦੇ ਹਾਂ, ਉਹ ਆਪ ਹੀ ਕਰਵਾ ਲੈਂਦੇ ਨਾ ਜਦੋਂ ਕੋਈ ਕੰਮ ਕਰਾਉਣਾ ਹੋਵੇ। ਦਾਸ ਨੇ ਬੇਨਤੀ ਕੀਤੀ, ਬਾਬਾ ਜੀ ਤੁਹਾਡੀ ਕਿਰਪਾ ਨਾਲ ਅਸੀਂ ਇੱਕ ਉੱਥੇ ਗਲੀ ਨੰਬਰ ਸੱਤ ਦੇ ਵਿੱਚ ਬੇਅੰਤ ਨਗਰ 'ਚ ਅਸੀਂ ਇੱਕ ਡਿਸਪੈਂਸਰੀ ਖੋਲ੍ਹੀ ਹੈ। ਬਾਬਾ ਜੀ ਬੜੇ ਖੁਸ਼ ਹੋਏ, ਕਹਿੰਦੇ ਵੀ ਬਹੁਤ ਚੰਗੀ ਗੱਲ ਆ ਵੀ ਗਰੀਬਾਂ ਦਾ ਭਲਾ ਹੁੰਦਾ। ਅਤੇ ਉਪ ਉਪਰੰਤ ਫਿਰ ਮੈਂ ਦਾਸ ਬੈਠਾ ਰਿਹਾ, ਉਹ ਉਹ ਬਾਬਾ ਜੀ ਨੇ ਆਪ ਮੇਰੇ ਮੂੰਹੋਂ ਕਢਾ ਲਿਆ। ਮੈਂ ਕਿਹਾ ਜੀ ਕਈ ਵਾਰ ਇਹ ਵੀ ਸੋਚਦੇ ਆ ਵੀ ਕੋਈ ਜਗ੍ਹਾ ਲੈ ਕੇ ਹਸਪਤਾਲ ਵੱਡਾ ਬਣ ਜੇ। ਅਤੇ ਫਿਰ ਜੇ ਮੈਂ ਦਾਸ ਨੇ ਜਦੋਂ ਇਹ ਗੱਲ ਕਹੀ ਤਾਂ ਬਾਬਾ ਜੀ ਕਹਿੰਦੇ ਇਹ ਤਾਂ ਹੋਰ ਵੀ ਚੰਗੀ ਗੱਲ ਆ। ਅਤੇ ਉਸ ਤੋਂ ਬਾਅਦ ਫਿਰ ਬਾਬਾ ਜੀ ਕਹਿੰਦੇ ਮਾਰੋ ਹਿੰਮਤ, ਹਿੰਮਤ ਨਹੀਂ ਹਾਰਨੀ। ਇਸ ਤਰ੍ਹਾਂ ਕਰਕੇ ਮੈਨੂੰ ਕਿਹਾ, ਉਹਨੇ ਉਂਗਲ ਕੀਤੀ ਵੀ ਹਿੰਮਤ ਨਹੀਂ ਹਾਰਨੀ, ਲੱਗੇ ਰਹੋ, ਬਹੁਤ ਵਧੀਆ ਕੰਮ, ਭਲੇ ਦਾ ਕੰਮ ਆ। ਚਲੋ ਅਸੀਂ ਦ- ਦਾਸ ਨੇ ਆ ਕੇ ਸੰਗਤ ਨੂੰ ਦੱਸਿਆ ਅਤੇ ਸ- ਸਾਰੇ ਮੰਨ ਗਏ, ਕਹਿੰਦੇ ਜੇ ਬਾਬਾ ਜੀ ਨੇ ਕਿਹਾ ਤਾਂ ਫਿਰ ਤਾਂ ਕਰੋ। ਅਤੇ ਅਸੀਂ ਫਿਰ ਸੰਗਤ ਤੋਂ ਰੁਪਈਏ ਇਕੱਠੇ ਕੀਤੇ ਅਤੇ ਉੱਨੀ ਸਨ ਵੀਹ ਸੌ ਉੱਨੀ ਦੇ ਵਿੱਚ ਜਾ ਕੇ ਉਹ ਸਾਲ ਬਾਅਦ ਮੈਂ ਫਿਰ ਹਾਜ਼ਰੀ ਲਵਾਈ। ਬਾਬਾ ਜੀ ਤੁਸੀਂ ਕਿਹਾ ਵੀ ਹਿੰਮਤ ਮਾਰੋ, ਅਤੇ ਅਸੀਂ ਹਿੰਮਤ ਮਾਰੀ, ਪੰਦਰਾਂ ਕੁ ਲੱਖ ਰੁਪਈਆ ਸੰਗਤ ਤੋਂ ਇਕੱਠਾ ਕੀਤਾ ਅਤੇ ਤਰਤਾਲੀ ਮਰਲੇ ਜਗ੍ਹਾ ਦਾ ਬਿਆਨਾ ਦੇ ਤਾ ਅਸੀਂ ਕੋਟਕਪੂਰਾ ਬਾਈਪਾਸ ਦੇ ਉੱਤੇ। ਅਤੇ ਹੁਣ ਸਾਨੂੰ ਅਸੀਂ ਵੀਹ ਸੌ ਉੱਨੀ ਦੇ ਇਕੱਤੀ ਦਸੰਬਰ ਨੂੰ ਅਸੀਂ ਰਜਿਸਟਰੀ ਕਰਾਉਣੀ ਆ ਅਤੇ ਸਾਨੂੰ ਬੱਤੀ ਸਾਢੇ ਬੱਤੀ ਲੱਖ ਰੁਪਏ ਚਾਹੀਦਾ। ਬਾਬਾ ਜੀ ਕਹਿੰਦੇ ਉਹ ਵੀ ਆ ਜਾਊਗਾ, ਕੋਈ ਨਹੀਂ, ਆਪੇ ਭੇਜ ਦੇਣੇ ਗੁਰੂ ਸਾਹਿਬ। ਅਤੇ ਚਲੋ ਅਸੀਂ ਦਾਸ ਨੇ ਕਿਹਾ ਸੱਤ ਵਜਣ। ਅਤੇ ਉਸ ਤੋਂ ਬਾਅਦ ਫਿਰ ਅਸੀਂ ਟਾਈਮ 'ਤੇ ਰਜਿਸਟਰੀ ਕਰਾਈ ਗਈ। ਅਤੇ ਉਸ ਤੋਂ ਬਾਅਦ ਫਿਰ ਆਪਣਾ ਤੇਈ ਸੰਨ ਦੇ ਅੱਠ ਜਨਵਰੀ ਨੂੰ ਅਸੀਂ ਇੱਥੇ ਮਹੂਰਤ ਕੀਤਾ ਇਸ ਜਗ੍ਹਾ ਦੇ ਉੱਪਰ ਜਿੱਥੇ ਹੁਣ ਬੈਠੇ ਆ।
ਕੀ ਕਹਿਣਾ ਚਾਹੋਗੇ ਕਿ ਇੱਥੇ ਫਿਰ ਤੁਸੀਂ ਇਲੈਕਟ੍ਰੋ ਹੋਮੋਪੈਥੀ ਦਾ ਤੇ ਨਾਲ ਲੈਬੋਰਟਰੀ ਦੇ ਟੈਸਟ ਫ੍ਰੀ ਅੱਧੇ ਅੱਧੇ ਰੇਟ 'ਚ ਹੀ ਕਰਨ ਦਾ ਸੰਕਲਪ ਲਿੱਤਾ?
ਅਤੇ ਇਹ ਜੀ ਪਹਿਲਾਂ ਅਸੀਂ ਆਹ ਇਕੱਲੀ ਦਵਾਈ ਦਵਾਈ ਸ਼ੁਰੂ ਕੀਤੀ ਸੀ ਅਤੇ ਉਸ ਤੋਂ ਬਾਅਦ ਆਹ ਜਿਹੜਾ ਆਪਣਾ ਪਿਛਲਾ ਸਾਲ ਲੰਘਿਆ, ਨੌਵੇਂ ਮਹੀਨੇ 'ਚ ਅਸੀਂ ਇਹ ਲੈਬੋਰਟਰੀ ਚਾਲੂ ਕੀਤੀ ਹੈ। ਉਹਦੇ ਵਿੱਚ ਅਸੀਂ ਬਾਜ਼ਾਰ ਦੇ ਨਾਲੋਂ ਪੰਜਾਹ ਪਰਸੈਂਟ ਰੇਟ ਘੱਟ ਲੈ ਰਹੇ ਹਾਂ। ਕੋਈ ਟੈਸਟ ਜਿਹੜਾ ਮਰਜ਼ੀ ਟੈਸਟ ਹੋਵੇ, ਸਾਰੇ ਟੈਸਟ ਹੋ ਰਹੇ ਆ ਇੱਥੇ।
ਤਾਂ ਜੀ ਉਹ ਸੀਗੀ ਮੇਰੇ ਤੇਰ੍ਹਾਂ ਸਾਢੇ ਐਮ ਐਮ ਦੀ ਸੀਗੀ ਪੱਥਰੀ, ਉਹ ਮੇਰੀ ਇੱਥੋਂ ਠੀਕ ਹੋਈ ਹੈ ਅਤੇ ਦਵਾਈ ਮੈਂ ਇੱਥੋਂ ਵੀ ਲੈ ਰਹੀ ਹਾਂ ਬਹੁਤ ਚਿਰ ਦੀ, ਜਦੋਂ ਦੀ ਸਾਡੀ ਸ ਇਹ ਖੁੱਲ੍ਹੀ ਹੈ ਡਿਸਪੈਂਸਰੀ, ਉਦੋਂ ਦੀ ਦਵਾਈ ਲੈ ਰਹੀ ਹਾਂ ਮੈਂ। ਅਤੇ ਚਲੋ ਠੀਕ ਹੈ, ਨੁਕਸਾਨ ਤਾਂ ਨਹੀਂ ਕੋਈ ਹੁੰਦਾ ਗਾ ਅਤੇ ਚਲੋ ਥੋੜ੍ਹਾ ਬਹੁਤਾ ਫਾਇਦਾ ਵੀ ਹੁੰਦਾ ਹੈਗਾ, ਇਸ ਕਰਕੇ ਦਵਾਈ ਮੈਨੂੰ ਚਲੋ ਠੀਕ ਹੈ ਲਈ ਜਾਂਦੀ ਹਾਂ। ਅਤੇ ਹਾਂ, ਪੱਥਰੀ ਨਿਕਲੀ ਹੈ, ਹਾਂਜੀ, ਖੁਰ ਖੁਰ ਕੇ ਨਿਕਲੀ ਹੈ ਡੇਢ ਪੌਣੇ ਦੋ ਮਹੀਨਿਆਂ ਦੇ ਵਿੱਚ ਵਿੱਚ, ਅਤੇ ਮੈਂ ਬਿਲਕੁਲ ਠੀਕ ਹੈ ਪੱਥਰੀ ਵੱਲੋਂ।
ਸਾਢੇ ਤੇਰਾਂ ਐਮ ਐਮ ਦੀ ਪੱਥਰੀ ਖੁਰ ਖੁਰ ਦੀ ਹੈ।
ਉਦੋਂ ਬਾਅਦ 'ਚ ਮੇਰੇ ਕੋਈ ਪੱਥਰੀ ਨਹੀਂ ਪਈ ਅਤੇ ਉਦੋਂ ਦੀ ਬਸ ਠੀਕ ਹੈ।
ਬਾਬਾ, ਜਦੋਂ ਤੁਸੀਂ ਇਹ ਇਲੈਕਟ੍ਰੋ ਹੋਮੋਪੈਥੀ ਦਾ ਸ਼ੁਰੂ ਕਰ ਲਿਆ ਤੇ ਤੁਸੀਂ ਆਪਦੇ ਤੇ ਵੀ ਟਰਾਈਆਂ ਕੀਤੀਆਂ, ਜਿਵੇਂ ਮਾਤਾ ਜੀ ਦੀ ਪੱਥਰੀ ਹਟ ਗਈ ਤੇ ਤੁਹਾਡੇ ਵੀ ਐਨਕ ਲੱਗੀ ਸੀਗੀ ਸਾਢੇ ਤਿੰਨ ਨੰਬਰ ਦੀ, ਤੇ ਫਿਰ ਤੇ ਫਿਰ ਤੁਸੀਂ ਵੀ ਸਟਾਰਟ ਕਰਤੀ ਦਵਾਈ ਲੈਣੀ ਤੇ ਸੈੱਟ ਹੋ ਗਿਆ ਕੰਮ।
ਹਾਂ, ਸਾਢੇ ਤਿੰਨ ਨੰਬਰ ਸੀਗਾ ਜੀ, ਸਾਢੇ ਸਾਢੇ ਤਿੰਨ ਨੰਬਰ ਸੀਗਾ ਜੀ। ਅਤੇ ਜਦੋਂ ਮੈਂ ਫਿਰ ਦਵਾਈ, ਪਹਿਲਾਂ ਮੈਂ ਹੋਰ ਬਹੁਤ ਦਵਾਈਆਂ ਪਾਈਆਂ ਜੀ, ਆਪਣੇ ਉਹ ਦੂਜੀ ਕੀ ਕਹਿੰਦੇ ਹੁੰਦੇ ਆ ਹੋਮੋਪੈਥਿਕ ਦੀ ਪਾਈ, ਅੰਗਰੇਜ਼ੀ ਡਾਕਟਰਾਂ ਪਤਾ ਕਿੰਨਿਆਂ ਤੋਂ ਮੈਂ ਦਵਾਈ ਲਈ, ਕਿਸੇ ਨੇ ਫਰਕ ਨਹੀਂ ਪਾਇਆ। ਫਿਰ ਉਹ ਜਦੋਂ ਇੱਥੇ ਦਵਾਈ ਸ਼ੁਰੂ ਕੀਤੀ ਅਤੇ ਦਾ ਦਾਸ ਨੇ ਸੋਚਿਆ ਵੀ ਆਹ ਦਵਾਈ ਪਾ ਕੇ ਵੇਖੀਏ, ਅਤੇ ਛੇ ਮਹੀਨੇ ਬਾਅਦ ਅੱਧਾ ਨੰਬਰ ਤੇਜ਼ ਹੋ ਗਈ ਨਿਗਾਹ। ਅਤੇ ਮੈਂ ਤਿੰਨ ਚਾਰ ਵਾਰੀ ਸ਼ੀਸ਼ੇ ਬਦਲਾਏ ਅਤੇ ਸਾਢੇ ਤਿੰਨ ਦਾ ਸਾਢੇ ਤਿੰਨ ਨੰਬਰ ਖਤਮ ਹੋ ਗਿਆ ਜੀ। ਹਾਂਜੀ, ਅਤੇ ਹੋਰ ਇੱਕ ਮੈਨੂੰ ਆਹ ਨਹੀਂ ਹਟਦਾ ਸੀਗਾ ਬਵਾਸੀਰ, ਉਹ ਵੀ ਸਹੀ ਹੋ ਗਈ ਇੱਥੋਂ।
ਅੰਕਲ ਜੀ, ਤੁਸੀਂ ਇਹ ਰਲ ਕੇ ਸਾਰਿਆਂ ਨੇ ਇਹ ਜਿਹੜਾ ਬੂਟਾ ਲਾਇਆ ਸੀਗਾ, ਜਿਹੜਾ ਸ਼ਾਨਦਾਰ ਪੇੜ ਦਾ ਰੂਪ ਧਾਰਨ ਕਰ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਬੂਟਾ ਵੀ ਹੌਲੀ ਪਲ ਰਿਹਾ ਜੀ, ਇਹ ਬਹੁਤ ਤਰੱਕੀ ਕਰ ਰਿਹਾ ਹੈਗਾ। ਬਹੁਤ ਮਰੀਜ਼ ਆ ਰਹੇ ਆ, ਦਵਾਈ ਲੈ ਰਹੇ, ਠੀਕ ਹੋ ਰਹੇ ਸਾਰੇ।
ਕੀ ਕਹਿਣਾ ਚਾਹੋਗੇ ਕਿ ਟਾਈਮ ਵੀ ਪਾਸ ਹੋ ਜਾਂਦਾ ਜਦੋਂ ਆਉਂਦੇ ਆ, ਕੋਈ ਗੱਲਬਾਤ ਸਲਾਹ ਕਰਦੇ ਹੈਗੇ ਆ ਤੇ
ਹਾਂਜੀ, ਇਹ ਤਾਂ ਸਾਰੇ ਇੱਕ ਸਲਾਹ ਕਰਦੇ, ਜਿਹੜੀ ਲੋੜ ਹੁੰਦੀ ਹੈ ਫਿਰ ਕਰ ਲਈਦੀ ਹੈ ਜੀ।
ਧਰਮ ਦੇ ਨਾਲ ਨਾਲ ਧਾਰਮਿਕਤਾ ਕੰਮ ਕਰਦੇ ਸੀਗੇ ਸਾਰਿਆਂ ਨੇ ਮਿਲ ਕੇ, ਤੇ ਹੁਣ ਨਾਲ ਸੇਵਾ ਦਾ ਹੋ ਗਿਆ ਵੀ।
ਹਾਂਜੀ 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 ਨਾਲ ਸੇਵਾ, ਹਾਂਜੀ ਹਾਂਜੀ।
ਹੁਣ ਅਸੀਂ ਗੱਲ ਕਰ ਰਹੇ ਹਾਂ ਡਾਕਟਰ ਸਾਹਿਬ ਦੇ ਨਾਲ ਜਿਹੜੇ ਕਿ ਸੇਵਾ ਦੇ ਰਹੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਕਿ ਨਾ ਵੀ ਇਲੈਕਟ੍ਰੋਪੈਥੀ ਤੇ ਰਿਜ਼ਲਟ ਵੀ ਜਿਵੇਂ ਇਲੈਕਟ੍ਰਿਕ ਕਰੰਟ ਹੁੰਦਾ, ਕੀ ਕਹਿਣਾ ਚਾਹੋਗੇ ਕਿ ਜੇ ਰਿਜ਼ਲਟ ਵੀ ਇਲੈਕਟ੍ਰੋ ਹੋਮਿਓਪੈਥੀ ਦੇ ਜਿਹੜੇ ਆ ਉਹ ਇਲੈਕਟ੍ਰਿਕ ਕਰੰਟ ਵਾਲੀ ਆ?
ਦੇਖੋ ਜੀ, ਇਲੈਕਟ੍ਰੋ ਹੋਮੋਪੈਥਿਕ ਇੱਕ ਸੌ ਅਠਵੰਜਾ ਸਾਲ ਪੁਰਾਣੀ ਪੈਥੀ ਆ। ਕੌਨ ਸੀਜ਼ਨ ਮੈਟੀ ਜੀ ਨੇ ਇਹਨਾਂ ਨੂੰ ਇਟਲੀ ਦੇ ਵਿੱਚ ਇਹਨਾਂ ਨੂੰ ਸ਼ੁਰੂਆਤ ਉੱਥੋਂ ਹੋਈ, ਫਿਰ ਹੌਲੀ ਹੌਲੀ ਇਹ ਸਾਰੇ ਵਰਲਡ ਦੇ ਵਿੱਚ ਫੈਲੀ। ਸੋ ਇਹਨਾਂ ਦੇ ਜਿੰਨੇ ਵੀ ਮੈਡੀਸਨਸ ਆ, ਸਭ ਤੋਂ ਪੋਜ਼ੀਟਿਵ ਗੱਲ ਤਾਂ ਇਹ ਹੈ ਕਿ ਸਰੀਰ 'ਤੇ ਕੋਈ ਵੀ ਬੁਰਾ ਪ੍ਰਭਾਵ ਨਹੀਂ ਹੈ। ਇਹ ਤਾਂ ਬਹੁਤ ਛੋਟੀ ਗੱਲ ਹੈ ਕਿ ਕਿਸੇ ਦਾ ਐਸਿਡ ਬਣਨੋਂ ਹਟ ਜਾਣਾ, ਪਰ ਇਹ ਬਲੱਡ ਅਤੇ ਲਿੰਫ 'ਤੇ ਕੰਮ ਕਰਦੀ ਹੈ। ਔਰ ਕੋਈ ਵੀ ਪੇਸ਼ੈਂਟ ਆਉਂਦਾ, ਮੰਨ ਲਓ ਜੇ ਇੱਕ ਪਰਸੈਂਟ ਕਿਸੇ ਨੂੰ ਨਹੀਂ ਵੀ ਫਰਕ ਪੈਂਦਾ, ਉਹਦਾ ਨੁਕਸਾਨ ਨਹੀਂ ਹੁੰਦਾ, ਪਰ ਨੜਿਨਵੇਂ ਪਰਸੈਂਟ ਅਸੀਂ ਪੇਸ਼ੈਂਟ ਨੂੰ ਠੀਕ ਕਰਕੇ ਤੋਰਦੇ ਹਾਂ।
ਸਾਈਡ ਬਾਈ ਐਨੀਮਲ ਕਿ ਸਾਰੀ ਤਰ੍ਹਾਂ ਦੇਖੋ, ਯੰਗ ਬਲੱਡਡ ਵੀ, ਬਜ਼ੁਰਗ ਵੀ, ਵਿਚਾਲੜੀ ਉਮਰ ਦੇ ਵੀ, ਬੱਚੇ ਵੀ।
ਹਾਂਜੀ, ਬਿਲਕੁਲ ਜੀ।
ਕੀ ਕਹਿਣਾ ਚਾਹੋਗੇ ਕਿ ਇਹ ਸੁਸਾਇਟੀ ਜਿਹੜੀ ਹੈਗੀ ਹੈ ਇੱਕ ਖੁਸ਼ਬੂ ਆ ਜਿਹੜੀ ਫੈਲਦੀ ਆ, ਪ੍ਰੇਮ ਆ ਸਾਰਿਆਂ ਦਾ, ਔਰ ਇਹ ਵੱਡਾ ਜਿਹੜਾ ਕਾਰਜ ਤੁਸੀਂ ਕਰਿਆ ਧਰਮ ਦਾ, ਜਿਹਦੇ ਵਿੱਚ ਲੋਕਾਂ ਨੂੰ ਫ੍ਰੀ ਇਲਾਜ ਮਿਲਦਾ, ਲੈਬੋਰਟਰੀ ਦੇ ਟੈਸਟ ਅੱਧੇ ਰੇਟ 'ਚ ਕਰਤੇ, ਕਿਉਂਕਿ ਹਰ ਤੀਜਾ ਚੌਥਾ ਬੰਦਾ ਸ਼ੂਗਰ ਆ, ਔਰ ਜਦੋਂ ਸ਼ੂਗਰ ਇੱਕ ਵਾਰੀ ਹੋ ਜਾਏ ਤਾਂ ਉਹਦੇ ਨਾਲ ਬਿਮਾਰੀਆਂ ਹੋਰ ਵੀ ਆਉਂਦੀਆਂ, ਉਹਦੇ ਨਾਲ ਨਾਲ ਇਹ ਜਿਹੜਾ ਰੇਟ ਵੀ ਇੰਨੇ ਸਸਤੇ, ਵੀਹ ਰੁਪਏ ਦੇ ਵਿੱਚ ਦਵਾਈ, ਕੀ ਕਹਿਣਾ ਚਾਹੋਗੇ?
ਜੀ। ਦੇਖੋ, ਇਹ ਇੱਕ ਸਾਡੀ ਸੋਚ ਬਣੀ ਸੀ, ਜਦੋਂ ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਅਸੀਂ ਪੰਜ ਪਰਸਨ ਹੈਗੇ ਆ ਮੋਗੇ ਦੇ, ਜਿਹੜੇ ਬਿਜ਼ਨਸਮੈਨ ਹੈਗੇ ਆ, ਮਹਾਂਪੁਰਸ਼ਾਂ ਦੀ ਅਸੀਂ ਸੰਗਤ ਕਰਦੇ, ਭਾਈ ਕੀ ਸਮਾਧ ਨਾਨਕਸਰ, ਹੈ ਨਾ। ਅਤੇ ਸਾਡੀ ਇੱਕ ਸੋਚ ਬਣੀ ਵੀ ਸਮਾਜ ਦੇ ਵਿੱਚ ਆਪਾਂ ਰਹਿ ਤਾਂ ਰਹੇ ਹਾਂ ਅਤੇ ਪਰ ਆਪਾਂ ਵੀ ਕੋਈ ਐਫਰਟ ਪਾ ਕੇ ਜਾਈਏ, ਠੀਕ ਹੈ ਨਾ। ਅਤੇ ਉਹ ਬੈਠਿਆਂ ਨੇ ਸਰਦਾਰ ਭਜਨ ਸਿੰਘ ਜੀ ਦੇ ਆਫਿਸ 'ਚ ਬੈਠਿਆਂ ਨੇ ਅਸੀਂ ਇਹ ਵਿਚਾਰ ਬਣਾਇਆ ਵੀ ਸਭ ਤੋਂ ਪਹਿਲਾਂ ਅਸੀਂ ਡਿਸਪੈਂਸਰੀ ਚਲਾਈ, ਉਹ ਕਾਫੀ ਸਾਲ ਚੱਲਦੀ ਰਹੀ, ਅੱਠ ਦਸ ਸਾਲ। ਅਤੇ ਅੱਜ ਦੀ ਡੇਟ 'ਚ ਤਕਰੀਬਨ ਮਹੀਨੇ ਦਾ ਅਸੀਂ ਕਹੀਏ ਈਅਰਲੀ ਮਤਲਬ ਦਸ ਹਜ਼ਾਰ ਕੁ ਜਿਹੜੇ ਮਰੀਜ਼ ਹੈਗੇ ਆ ਦਵਾਈ ਲੈ ਜਾਂਦੇ ਆ ਫ੍ਰੀ। ਅਤੇ ਉਹ ਜਿਹੜੀ ਦਵਾਈ ਬਿਲਕੁਲ ਫ੍ਰੀ ਆ, ਟੈ ਇੱਕ ਸਿਰਫ ਇਹਨਾਂ ਦੀ ਚੈਕਿੰਗ ਫੀਸ ਹੈ। ਇੱਕ ਸੋਚ ਇਹ ਬਣੀ ਹੈ ਕਿ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਵੀ ਅਸੀਂ ਇੱਕ ਇਸ ਤਰ੍ਹਾਂ ਦਾ ਹਸਪੀਟਲ ਇੱਥੇ ਬਣਾ ਕੇ ਜਾਈਏ ਕਿ ਸਾਡੇ ਤੋਂ ਬਾਅਦ ਜਾਂ ਸਾਡੇ ਹੁੰਦਿਆਂ ਸਾਡੇ ਘੱਟ ਤੋਂ ਘੱਟ ਮੋਗਾ ਡਿਸਟ੍ਰਿਕਟ ਦੇ ਵਿੱਚ ਕਿਸੇ ਨੂੰ ਵੀ ਬਿਮਾਰੀ ਦੀ ਕੋਈ ਪ੍ਰੋਬਲਮ ਆਉਂਦੀ ਆ, ਪੈਸੇ ਕਰਕੇ ਉਹ ਇਲਾਜ ਤੋਂ ਵਾਂਝਾ ਨਾ ਰਹਿ ਜੇ। ਇਸ ਕਰਕੇ ਸਟਾਰਟਿੰਗ ਅਸੀਂ ਇੱਕ ਨਾਰਮਲ ਇਲੈਕਟ੍ਰੋ ਹੋਮਿਓਪੈਥੀ ਤੋਂ ਕੀਤੀ ਆ, ਪਰ ਸਾਡਾ ਵਿਜ਼ਨ ਸਾਰਿਆਂ ਦਾ ਇਹ ਹੈਗਾ ਕਿ ਅਸੀਂ ਹਰ ਇੱਕ ਤਰ੍ਹਾਂ ਦਾ, ਜਾਣੀ ਇਹਦੇ 'ਚ ਹੋਮਿਓਪੈਥੀ ਜਾਂ ਐਲੋਪੈਥੀ, ਉਹ ਵੀ ਅੱਗੇ ਲੈ ਕੇ ਆਵਾਂਗੇ। Thank you.
ਵੀਰ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜੇ ਐਨ ਆਰ I ਵੀਰ ਅੱਜ ਬਾਹਰ ਬੈਠੇ ਦੇਖ ਰਹੇ ਆ ਔਰ ਉਹਨਾਂ ਦੇ ਮਨ ਦੇ ਵਿੱਚ ਜਜ਼ਬੇ ਆ ਅਸੀਂ ਸੇਵਾ ਕਰੀਏ, ਕਿਉਂਕਿ ਇੱਥੇ ਸਹੀ ਸੇਵਾ ਜੇ ਆਪਾਂ ਇੱਥੇ ਦੇਖ ਲਈਏ, ਕਿਉਂਕਿ ਇੱਥੇ ਉਹ ਪੁਰਾਣੇ ਬੰਦੇ ਆ ਜਿਹੜੇ ਆਪਦੀ ਜੇਬਾਂ 'ਚ ਪੈਸੇ ਪਾਉਂਦੇ ਆ।
ਜੀ। ਜੀ। ਜੀ।
ਇੱਥੋਂ ਦਾ ਜਿਹੜਾ ਸਿਸਟਮ ਹੈਗਾ ਉਹ ਇਹ ਆ ਕਿ ਸੇਵਾ ਦਾ ਸਿਸਟਮ ਆ, ਜੋ ਵੀ ਕੋਈ ਸੇਵਾ ਕਰਨੀ ਚਾਹੁੰਦਾ, ਤਿਲ ਫੁੱਲ ਕਿਸੇ ਦੇ ਮਨ 'ਚ ਆ ਕਿ ਹੋਰ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਦਸਵੰਧ ਕੱਢਣੇ ਆ, ਤਾਂ ਉਹ ਸੇਵਾ ਪਾ ਸਕਦਾ।
ਬਿਲਕੁਲ ਪਾ ਸਕਦਾ। ਦੇਖੋ, ਸਾਡਾ ਇੱਕ ਸ਼ੁਰੂ ਤੋਂ ਹੀ ਜਿਵੇਂ ਮਹਾਂਪੁਰਸ਼ਾਂ ਵੱਲੋਂ ਰਿਹਾ, ਅਸੀਂ ਜ਼ਿਆਦਾ ਕਿਸੇ ਨੂੰ ਜ਼ੋਰ ਦੇ ਕੇ ਜਾਂ ਐਂ ਕਹਿੰਦੇ ਨਹੀਂ, ਜ਼ਿਆਦਾ ਅਪਰੋਚ ਨਹੀਂ ਕਰਦੇ ਵੀ ਸਾਨੂੰ ਪੈਸੇ ਦਿਓ ਹੀ ਦਿਓ। ਪਰ ਜਦੋਂ ਅਸੀਂ ਆਪਦੇ ਸਰਕਲ ਦੇ ਵਿੱਚ ਥੋੜ੍ਹਾ ਜਿਹਾ ਵੀ ਦੱਸਦੇ ਹਾਂ ਜਾਂ ਆਪਦੀ ਮਿੱਤਰਤਾਈ ਦੇ ਵਿੱਚ ਜਾਂ ਸੰਗੀ ਭਾਈਚਾਰੇ ਨੂੰ ਥੋੜ੍ਹਾ ਜਿਹਾ ਵੀ ਦੱਸਦੇ ਵੀ ਅਸੀਂ ਇੱਦਾਂ ਇੱਦਾਂ ਸਿਸਟਮ ਸ਼ੁਰੂ ਕੀਤਾ, ਤਾਂ ਉਹ ਹਰ ਇੱਕ ਪਰਸਨ ਹੀ ਅਪਰੋਚ ਆਪਦੇ ਆਪ ਅਪਰੋਚ ਕਰਕੇ ਸੇਵਾ ਪਾਉਂਦਾ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਨਾ ਵੀ ਇਸ ਤਰੀਕੇ ਨਾਲ ਇੱਥੇ ਸੇਵਾ ਚੱਲ ਰਹੀ ਆ ਔਰ ਨਿਸ਼ਕਾਮ ਸੇਵਾ ਹੋ ਰਹੀ ਆ, ਠੀਕ ਹੈ, ਤਾਂ ਉਹ ਆਪਣੇ ਆਪ ਹੀ ਅਪਰੋਚ ਕਰਦੇ ਆ ਬਾਹਰੋਂ ਵੀ। ਇੱਕ ਗੱਲ ਹੋਰ, ਅਸੀਂ ਸਾਡੇ ਸਾਰਿਆਂ ਦੇ ਬੱਚੇ ਵੀ ਫੋਰਨ ਹੈਗੇ ਆ, ਅਸੀਂ ਉਹਨਾਂ ਨੂੰ ਵੀ ਕਹਿੰਦੇ ਹੈਗੇ ਆ, ਉਹ ਵੀ ਆਪਦਾ ਦਸਵੰਧ ਜਾਣੀ ਇੱਥੇ ਪਾਉਂਦੇ ਹੈਗੇ, ਤਾਂ ਕਿ ਅਸੀਂ ਅੱਗੇ ਤੋਂ ਆਪਦੇ ਡਿਸਟ੍ਰਿਕਟ ਦੀ, ਆਪਦੇ ਏਰੀਏ ਦੀ ਸਭ ਤੋਂ ਜ਼ਿਆਦਾ ਸੇਵਾ ਕਰ ਸਕੀਏ।
ਭੈਣ ਜੀ, ਕੀ ਕਹਿਣਾ ਚਾਹੋਗੇ ਕਿ ਇੱਥੇ ਸੇਵਾ ਕਰਦੇ ਹੋ ਔਰ ਸੇਵਾ ਕਰਕੇ ਜਦੋਂ ਜਦੋਂ ਦੇ ਜੁੜੇ ਆ ਇਸ ਸਥਾਨ ਦੇ ਨਾਲ ਤਾਂ ਘਰੇ ਵੀ ਬਰਕਤਾਂ ਔਰ ਹਰ ਪਾਸੇ, ਕਿਉਂਕਿ ਬਿਮਾਰ ਬੰਦੇ ਆਉਂਦੇ ਆ, ਠੀਕ ਹੁੰਦੇ ਆ, ਤੇ ਉਹਨਾਂ ਦੇ ਵਿੱਚ ਜਦੋਂ ਉਹ ਅਸੀਸਾਂ ਦੇ ਕੇ ਜਾਂਦੇ ਆ ਤੇ ਉਹ ਸਭ ਤੋਂ ਵੱਡੀਆਂ
ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਕੋਈ ਮਰੀਜ਼ ਆ ਕੇ ਇੱਥੋਂ ਬੋਲਦਾ ਕਿ ਅਸੀਂ ਇੱਥੋਂ ਠੀਕ ਹੋਏ ਹਾਂ, ਅਤੇ ਸਾਨੂੰ ਉਨੀ ਖੁਸ਼ੀ ਹੁੰਦੀ ਆ ਕਿ ਅਸੀਂ ਸੇਵਾ ਵੀ ਕਰਦੇ ਹਾਂ, ਅਤੇ ਜਦੋਂ ਸਾਡਾ ਮਰੀਜ਼ ਆ ਕੇ ਬੋਲਦਾ ਤਾਂ ਸਾਨੂੰ ਬਹੁਤ ਜ਼ਿਆਦਾ ਗਰਵ ਵੀ ਹੁੰਦਾ ਅਤੇ ਵਧੀਆ ਲੱਗਦਾ। ਮੈਂ ਛੇ ਸਾਲ ਤੋਂ ਇਸ ਸੁਸਾਇਟੀ ਨਾਲ ਜੁੜੀ ਹੋਈ ਹਾਂ, ਛੇ ਸਾਲ ਹੋ ਗਏ ਮੈਨੂੰ ਕੰਮ ਕਰਦੀ ਨੂੰ।
ਸਾਰੀਆਂ। ਜੇ ਆਪਾਂ ਪ੍ਰੀ ਡਾਇਬਟਿਕ ਦੀ ਗੱਲ ਕਰ ਲਈਏ, ਜਿਨ੍ਹਾਂ ਨੂੰ ਹਲੇ ਸ਼ੂਗਰ ਹੋਈ ਨਹੀਂ ਹੁੰਦੀ, ਅਗਰ ਉਹ ਇਲੈਕਟ੍ਰੋ ਹੋਮਿਓਪੈਥੀ ਦੇ ਨਾਲ ਜੁੜ ਜਾਂਦੇ ਹੈਗੇ ਆ ਤਾਂ ਉਹ ਜ਼ਿੰਦਗੀ ਲੈ ਜਾਂਦੇ ਆ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਲਾਈਫ ਸਟਾਈਲ ਚੇਂਜ ਕਰਦੇ ਹੋ, ਤੁਸੀਂ ਖਾਣ ਪੀਣ ਦੇ ਉੱਤੇ ਪਰਹੇਜ਼ ਕਰਾਉਂਦੇ ਹੋ, ਨਾਲ ਮੈਡੀਸਨ ਦਿੰਦੇ ਹੋ, ਤੇ ਉਹ ਪ੍ਰੀ ਡਾਇਬਟਿਕ ਵਾਲੇ ਉਹ ਸਾਰੀ ਜ਼ਿੰਦਗੀ ਖੁਸ਼ ਰਹਿੰਦੇ ਵੀ ਦਵਾਈ ਤੇ ਪੈਂਦੇ ਹੀ ਨਹੀਂ ਗੇ, ਤੇ ਉਹਨਾਂ ਨੂੰ ਬਿਨਾਂ ਦਵਾਈ ਤੋਂ ਸ਼ੂਗਰ ਤੋਂ ਨਿਜਾਤ ਮਿਲਦੀ ਹੈ।
ਦੇਖੋ ਜੀ, ਕਿਸੇ ਡਾਕਟਰ ਕੋਲੇ ਵੀ ਇੰਨਾ ਟਾਈਮ ਨਹੀਂ ਹੁੰਦਾ ਗਾ ਕਿ ਉਹ ਪੇਸ਼ੈਂਟ ਨੂੰ ਬਹੁਤ ਟਾਈਮ ਲਾ ਕੇ ਸਮਝਾਉਣ ਕਿ ਤੁਸੀਂ ਕੀ ਖਾਣਾ। ਪਰ ਸਾਡੇ ਕੋਲੇ ਅਸੀਂ ਸਪੈਸ਼ਲੀ ਹਰ ਪੇਸ਼ੈਂਟ 'ਤੇ ਟਾਈਮ ਬਕਾਇਦਾ ਕੱਢਦੇ ਹਾਂ ਕਿ ਤੁਸੀਂ ਏਜ ਦੇ ਹਿਸਾਬ ਦੇ ਨਾਲ ਜਦੋਂ ਆਪਾਂ ਨੂੰ ਡਾਈਟ ਆਪਦੀ ਚੇਂਜ ਕਰਨੀ ਪੈਂਦੀ ਹੈ, ਕਿਉਂਕਿ ਯੰਗ ਏਜ ਦੇ ਵਿੱਚ ਕੁਛ ਹੋਰ ਚੀਜ਼ਾਂ ਹੁੰਦੀਆਂ, ਆਪਾਂ ਕੁਛ ਹੋਰ ਖਾਣਾ ਖਾਂਦੇ ਹਾਂ। ਜਿਵੇਂ ਜਿਵੇਂ ਏਜ ਵੱਧਦੀ ਹੈ, ਪਲੱਸ ਚਾਲੀ ਸਾਲ ਤੋਂ ਹੁੰਦੇ ਹਾਂ, ਅਤੇ ਉਦੋਂ ਆਪਾਂ ਨੂੰ ਡਾਈਟ ਚੇਂਜ ਕਰਨੀ ਪੈਂਦੀ ਹੈ। ਸੋ ਅਸੀਂ ਬਕਾਇਦਾ ਉਹਨਾਂ ਨੂੰ ਪੇਸ਼ੈਂਟਾਂ ਨੂੰ ਬਕਾਇਦਾ ਟਾਈਮ ਲਾਉਂਦੇ, ਉਹਨਾਂ 'ਤੇ ਕਾਉਂਸਲਿੰਗ ਕਰਦੇ ਹਾਂ ਕਿ ਤੁਸੀਂ ਹੁਣ ਤੁਹਾਡੀ ਅਗਰ ਤੁਸੀਂ ਇੰਨੀ ਏਜ ਆ ਤਾਂ ਤੁਸੀਂ ਆਪਦੀ ਡਾਈਟ ਨੂੰ ਚੇਂਜ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਚੱਲ ਰਹੀਆਂ ਉਹਦਾ ਤੁਹਾਨੂੰ ਸਾਹਮਣਾ ਨਾ ਕਰਨਾ ਪਵੇ।
ਅਤੇ ਜਦੋਂ ਪੇਸ਼ੈਂਟ ਅਵੇਅਰ ਹੋ ਜਾਂਦਾ, ਅੱਗੋਂ ਨੂੰ ਪਤਾ ਲੱਗ ਜਾਂਦਾ, ਅਵੇਅਰਨੈਸ ਹੋ ਜਾਂਦੀ ਆ, ਤਾਂ ਪੇਸ਼ੈਂਟ ਉਹਨਾਂ ਬਿਮਾਰੀਆਂ ਤੋਂ ਬਚ ਜਾਂਦਾ।
ਜੈਸਾ ਤੁਸੀਂ ਸੁਸਾਇਟੀ ਨਾਲ ਕੰਮ ਕਰ ਰਹੇ ਹੋ ਜਿੱਥੇ ਸਰਬ ਪਾਸੇ ਧਾਰਮਿਕ ਵਾਈਬ੍ਰੇਸ਼ਨਾਂ, ਮਾਈਂਡ ਸੈਟਅਪ ਇਹਨਾਂ ਦੇ ਉਹੋ ਜਿਹੇ ਆ, ਕੀ ਕਹਿਣਾ ਚਾਹੋਗੇ ਕਿ ਹੌਲੀ ਹੌਲੀ ਹੁਣ ਤੁਹਾਡਾ ਵੀ, ਕਿਉਂਕਿ ਪਹਿਲਾਂ ਜਦੋਂ ਬੰਦਾ ਹੁੰਦਾ ਕਮਰਸ਼ੀਅਲ, ਆਪਾਂ ਸਾਰੇ ਜਣੇ ਹੈਗੇ ਆ, ਲੇਕਿਨ ਜਦੋਂ ਇਹਨਾਂ ਨਾਲ ਜੁੜ ਜਾਂਦਾ ਤੇ ਆਪਦੇ ਆਪ ਹੀ ਸੋਚ ਆ ਜਿਹੜੀ, ਸੋਚ ਦੇ ਵਿੱਚ ਵੀ ਉਹ ਕਮਰਸ਼ੀਅਲਾਈਜੇਸ਼ਨ ਘਟ ਜਾਂਦੀ ਆ। ਜਦੋਂ ਰਿਜ਼ਲਟ ਮਿਲਣ ਲੱਗ ਜਾਂਦੇ ਆ, ਕੰਮ ਆਪਾਂ ਇੱਥੇ ਕਰਦੇ ਆ, ਕਿਤੇ ਨਾ ਕਿਤੇ ਹੋਰ ਚੀਜ਼ ਦਾ ਰੇਟ ਵੱਧ ਗਿਆ, ਕੋਈ ਹੋਰ ਚੀਜ਼ ਹੋ ਗਈ, ਖੁਸ਼ੀਆਂ ਜਿਹੜੀਆਂ ਰੱਬ ਆਪਣੇ ਆਪ ਦੇਣ ਲੱਗ ਜਾਂਦਾ।
ਦੇਖੋ ਜੀ, ਇਹ ਤਾਂ ਮਹਾਰਾਜ ਦੇ ਬਚਨ ਹੈ ਕਿ ਤੁਸੀਂ ਇੱਕ ਹੱਥ ਇੱਧਰਲੇ ਚੰਗਾ ਕਰੋਗੇ ਤਾਂ ਦੂਸਰੇ ਪਾਸੇ ਚੰਗਾ ਹੀ ਹੋਣਾ। ਸੋ ਜੇ ਤੁਸੀਂ ਆਪਦੀ ਨੀਅਤ ਸਾਫ਼ ਰੱਖੋਗੇ, ਇਹਨਾਂ ਦੇ ਨਾਲ ਜੁੜ ਕੇ ਸਾਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲੀਆਂ। ਇੱਥੇ ਬਾਬਾ ਜੀ ਦੇ ਦਰਸ਼ਨ ਕਰਨ ਜਾਈਦਾ, ਜਦੋਂ ਉੱਥੇ ਜਾਂਦੇ ਹਾਂ ਤਾਂ ਸਾਨੂੰ ਇਹ ਚੀਜ਼ ਦਾ ਮਾਣ ਹੁੰਦਾ ਕਿ ਜੇ ਸਾਨੂੰ ਸੇਵਾ ਦਾ ਜਿੰਨਾ ਕੁ ਮੌਕਾ ਮਿਲਿਆ, ਉਹਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਨਿਭਾਈਏ। ਅਤੇ
ਜੈਸਾ ਆਪਾਂ ਪੀਸੀਓਡੀ ਦੀ ਗੱਲ ਕਰ ਲਈਏ, ਲੇਡੀਜ਼ ਦੇ ਵਿੱਚ ਜਿਹੜੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਇਨਫਰਟੀਲਿਟੀ ਦੀ ਗੱਲ ਕਰ ਲਈਏ, ਤਾਂ ਇਲੈਕਟ੍ਰੋਹੋਮਿਓਪੈਥੀ ਇੱਕ ਐਸੀ ਪੈਥੀ ਆ ਜਿਹਦੇ ਨਾਲ ਹਰ ਚੀਜ਼ ਕਿਊਰੇਬਲ ਹੈ।
ਦੇਖੋ ਜੀ, ਅੱਜ ਹਰ ਇੱਕ ਲੇਡੀ ਨੂੰ, ਹਰ ਦੂਸਰੀ ਲੇਡੀ ਨੂੰ ਪੀ ਸੀ ਓ ਡੀ ਦੀ ਜਾਂ ਯੂਟਰਸ ਫਾਈਬਰੋਇਡ ਦੀ ਪ੍ਰੋਬਲਮ ਆ, ਜਾਂ ਪੀਰੀਅਡਸ ਵੱਧ ਘੱਟ ਆਉਣੇ, ਜਾਂ ਪੀਰੀਅਡਸ ਦੇ ਦਿਨਾਂ 'ਤੇ ਪੇਨ ਹੋਣਾ। ਸੋ ਉਹ ਜਿਹੜੀਆਂ ਅਸੀਂ ਜਿਹੜੇ ਵਿਧੀ ਦੇ ਨਾਲ ਅਸੀਂ ਇਲਾਜ ਕਰਦੇ ਹਾਂ, ਅਸੀਂ ਜਿਵੇਂ ਪੁਰਾਣੇ ਮਤਲਬ ਬਜ਼ੁਰਗ ਹੁੰਦੇ ਸੀ, ਪ ਵੈਦ ਹੁੰਦੇ ਸੀ, ਉਹ ਇੱਕ ਕੰਪਰੈਸ ਦੇ ਕੇ, ਇੱਕ ਸੇਕਾ ਪੇਟ 'ਤੇ ਦੇ ਕੇ ਇੱਕ ਉਸ ਨੂੰ ਪੇਸ਼ੈਂਟ ਨੂੰ ਠੀਕ ਕਰਦੇ ਸੀ। ਸੋ ਕੌਨਸੀਜਨ ਮੈਟੀ ਜੀ ਦੀ ਇੱਕ ਇਹੀ ਵਿਧੀ ਆ ਅਤੇ ਉਸ ਵਿਧੀ ਦੇ ਅਨੁਸਾਰ ਅਸੀਂ ਉਸ ਇਲਾਜ ਕਰਦੇ ਹਾਂ। ਤਾਂ ਸੋ ਜਿੰਨੇ ਵੀ ਪੇਸ਼ੈਂਟ ਆਉਂਦੇ, ਪੀ ਸੀ ਓ ਡੀ ਦੇ ਪੇਸ਼ੈਂਟ ਆਉਂਦੇ ਆ ਜਾਂ ਯੂਟਰਸ ਫਾਈਬਰੋਇਡ ਦੇ, ਜਿਹਨੂੰ ਕਹਿ ਦਿੰਦੇ ਆ ਕਿ ਯੂਟਰਸ ਰਿਮੂਵ ਕਰਾਉਣੀ ਪਊਗੀ ਜੀ ਤੁਹਾਡਾ, ਇਹ ਤਾਂ ਇਲਾਜ ਹੀ ਹੈ ਨਹੀਂ ਗਾ ਆਮ ਸੁਣਨ ਨੂੰ ਮਿਲਦਾ। ਅਤੇ ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਕਿ ਤੁਸੀਂ ਆਓ, ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਛ ਠੀਕ ਹੋਊ। ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ। ਅੱਗੇ ਇੱਥੇ ਸੇਵਾ ਕਰਨ ਵਾਲੇ ਵੀ ਕਰਮਾਂ ਵਾਲੇ ਆ ਅਤੇ ਜਿਹੜੇ ਇੱਥੇ ਆਉਂਦੇ ਆ ਉਹ ਵੀ ਕਰਮਾਂ ਵਾਲੇ ਆ, ਐਵੇਂ ਨਹੀਂ ਕੋਈ ਆਉਂਦਾ।
ਤਾਂ ਸਰ, ਕੀ ਕਹਿਣਾ ਚਾਹੋਗੇ ਕਿ ਅੱਖਾਂ ਦਾ, ਕਿਉਂਕਿ ਅਸੀਂ ਆਮ ਤੌਰ ਤੇ ਬਾਕੀ ਬਿਮਾਰੀਆਂ ਦੇਖੀਆਂ ਸੀਗੀਆਂ ਪਰ ਅੱਖਾਂ ਦੀਆਂ ਐਨਕਾਂ ਲਹਿ ਜਾਂਦੀਆਂ, ਇਹ ਤਾਂ ਇੱਕ ਅਨੋਖਾ ਚਮਤਕਾਰ ਹੀ ਆ ਇਲੈਕਟ੍ਰੋਹੋਮਿਓਪੈਥੀ ਦਾ। ਕੀ ਕਹਿਣਾ ਚਾਹੋਗੇ ਕਿ ਇੱਥੇ ਬਜ਼ੁਰਗਾਂ ਦੀਆਂ, ਹੋਰ ਲੋਕਾਂ ਦੀਆਂ ਜਿਹੜੀਆਂ ਅੱਖਾਂ ਦੇ ਵਿੱਚ ਵੀ ਕਾਫੀ ਵੱਡਾ ਇੱਕ ਬਦਲਾਅ ਆ ਗਿਆ?
ਦੇਖੋ ਜੀ, ਇਹ ਕੌਨਸੀਜਨ ਮੈਟੀ ਜੀ ਦੀ ਇੰਨੀ ਕਿਰਪਾ, ਗੁਰੂ ਮਹਾਰਾਜ ਦੀ ਅਸੀਂ ਕਿਰਪਾ ਸਮਝਦੇ ਹਾਂ ਸਾਡੇ 'ਤੇ ਆ ਕਿ ਅਸੀਂ ਇਹਦੇ ਇੱਕ ਹਿੱਸੇ ਬਣੇ। ਅਸੀਂ ਖੁਦ ਨਹੀਂ, ਕਈ ਵਾਰੀ ਸਾਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਇੰਨੇ ਕਮਾਲ ਦੇ ਰਿਜ਼ਲਟ ਹੁੰਦੇ ਆ। ਖੁਦ ਵੀ ਅਸੀਂ ਕਈ ਵਾਰੀ ਸਾਨੂੰ ਆਪ ਨੂੰ ਪਤਾ ਨਹੀਂ ਲੱਗਦਾ ਕਿ ਪੇਸ਼ੈਂਟ ਨੂੰ ਪ੍ਰੋਬਲਮ ਜਿਹੜੀ ਹੁੰਦੀ ਹੈ ਉਹਦੀ ਅਸੀਂ ਮੈਡੀਸਨ ਦਿੰਦੇ ਹਾਂ, ਲੇਕਿਨ ਉਹਨੂੰ ਜਿਹੜੀਆਂ ਹੋਰ ਔਰਗਨਸ ਦੇ ਵਿੱਚ ਪ੍ਰੋਬਲਮਸ ਹੁੰਦੀਆਂ ਉਹ ਵੀ ਠੀਕ ਹੋ ਜਾਂਦੀਆਂ। ਸੋ ਅੱਖਾਂ ਦੀ ਰੈਗੂਲਰ ਮੈਡੀਸਨ ਪਾਉਣ ਦੇ ਨਾਲ ਅੱਖਾਂ ਦੀਆਂ ਐਨਕਾਂ ਉਤਰ ਜਾਂਦੀਆਂ, ਇਹ ਤਾਂ ਕੋਈ ਸ਼ੱਕ ਨਹੀਂ, ਕਿਉਂਕਿ ਅੰਕਲ ਜੀ ਬੈਠੇ, ਅੰਕਲ ਜੀ ਦੀਆਂ ਤਾਂ ਦੇਖੋ ਅੱਜ ਅੱਸੀ ਸਾਲ ਦੇ, ਅੱਸੀ ਪਚਾਸੀ ਸਾਲ ਦੀ ਉਮਰ ਆ ਅੰਕਲ ਜੀ ਦੀ, ਅਤੇ ਤੁਸੀਂ ਦੇਖੋ ਸੱਤਰ, ਹਾਂਜੀ ਪਝੱਤਰ, ਚਲੋ ਪਝੱਤਰ ਸਾਲ, ਸਾਢੇ ਤਿੰਨ ਨੰਬਰ ਦੀ ਐਨਕ ਉਤਰਨੀ ਉਹ ਬਹੁਤ ਵੱਡੀ ਗੱਲ ਆ। ਸੋ ਇਹ ਸਾਡੇ ਕੋਲੇ ਅੰਕਲ ਜੀ ਸਭ ਤੋਂ ਪਹਿਲੀ ਮਿਸਾਲ ਆ ਬਹੁਤ ਵੱਡੀ, ਅਤੇ ਹੋਰ ਵੀ ਬਹੁਤ ਸਾਰੇ ਪੇਸ਼ੈਂਟਾਂ ਦੀਆਂ ਐਨਕਾਂ ਉਤਰ ਰਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸੁਸਾਇਟੀ ਦਾ, ਹਸਪਤਾਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਪਤਾ ਲੱਗਿਆ ਸੀਗਾ ਵੀ ਅੱਖਾਂ ਦੀ ਦਵਾਈ ਕਾਫੀ ਕੰਮ ਕਰਦੀ ਹੈ, ਅਤੇ ਜਦੋਂ ਸਾਡੇ ਅਸੀਂ ਐਨਕ ਲਾਉਂਦੇ ਸਾਨੂੰ ਝੌਲਾ ਪੈਂਦਾ ਸੀ, ਅਤੇ ਅਸੀਂ ਆਖਿਆ ਵੀ ਬਹੁਤ ਪ੍ਰੋਬਲਮ ਜ਼ਿਆਦਾ ਆ ਗਈ। ਅਤੇ ਜਦੋਂ ਸਾਨੂੰ ਪਤਾ ਲੱਗਿਆ ਦਵਾਈ ਦਾ, ਅਸੀਂ ਫਿਰ ਦਵਾਈ ਲੈ ਕੇ ਗਏ, ਇੱਕ ਮਹੀਨਾ ਲਗਾਤਾਰ ਪਾਈ ਅਤੇ ਸਾਨੂੰ ਕਾਫੀ ਆਰਾਮ ਮਿਲਿਆ। ਹੁਣ ਅਸੀਂ ਲਗਾਤਾਰ ਨੌ ਦਸ ਮਹੀਨੇ ਹੋ ਗਏ ਪਾ ਰਹੇ ਹਾਂ, ਬਿਨਾਂ ਐਨਕ ਤੋਂ ਅਸੀਂ ਅਖੰਡ ਪਾਠ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਦੇ ਹੈਗੇ ਆ ਇੱਥੇ ਜਿਹੜਾ ਮਹਾਂਪੁਰਸ਼ਾਂ ਦੀ ਆਗਿਆ ਦੇ ਨਾਲ ਇੱਕ ਚੱਲ ਰਿਹਾ ਹੈਗਾ ਸਾਡਾ ਚੈਰੀਟੇਬਲ ਹਸਪੀਟਲ, ਅਤੇ ਉਹਦੇ ਵਿੱਚ ਕੀ ਕੀ ਸਹੂਲਤਾਂ ਹੈਗੀਆਂ ਹੈ ਨਾ, ਤੋ ਥੋੜ੍ਹਾ ਜਿਹਾ ਤੁਹਾਨੂੰ ਦਿਖਾਉਂਦੇ ਹੈਗੇ ਆ। ਇਹ ਮੇਨ ਐਂਟਰੀ ਹੈਗੀ ਆ ਅਤੇ ਇੱਥੇ ਅਸੀਂ ਇੱਕ ਪਰਿਵਾਰ ਵੀ ਬਿਠਾਇਆ ਸੇਵਾ ਦੇ ਵਿੱਚ ਫ੍ਰੀ ਦੇ ਤੌਰ 'ਤੇ, ਇਹ ਸੇਵਾ ਕਰਦੇ ਆ, ਇਹਨਾਂ ਦਾ ਖਰਚਾ ਅਸੀਂ ਸਾਰਾ ਝੱਲਦੇ ਹੈਗੇ ਆ। ਉਸ ਤੋਂ ਬਾਅਦ ਇਹ ਆਫਿਸ ਹੈਗਾ ਅਤੇ ਇੱਧਰ ਅਸੀਂ ਸਾਹਮਣੇ ਹਲੇ ਜਗ੍ਹਾ ਛੱਡੀ ਹੈ ਵੀ ਇੱਥੇ ਅਸੀਂ ਇੱਕ ਪੰਜ ਮੰਜ਼ਲਾ ਜਾਂ ਇਸ ਤੋਂ ਜ਼ਿਆਦਾ ਜਿਵੇਂ ਵੀ ਮਤਲਬ ਹੋਇਆ, ਪਰਮਾਤਮਾ ਨੇ ਆਗਿਆ ਬਖਸ਼ੀ, ਅਸੀਂ ਇੱਕ ਵਧੀਆ ਹਸਪੀਟਲ ਬਣਾਵਾਂਗੇ ਤਾਂ ਕਿ ਅਸੀਂ ਆਪਦੇ ਇਲਾਕੇ ਦੀ ਪੂਰੀ ਸੇਵਾ ਕਰ ਸਕੀਏ। ਆਜੋ ਥੋੜ੍ਹਾ ਤੁਹਾਨੂੰ ਅੰਦਰ ਦਿਖਾਉਂਦੇ ਹੈਗੇ ਆ ਵੀ ਇੱਥੇ ਦੇਖ ਸਕਦੇ ਤੁਸੀਂ ਕਿੰਨੇ ਮਰੀਜ਼ ਬੈਠੇ ਹੈਗੇ ਆ, ਸਾਰੇ ਠੀਕ ਹੋਏ ਹੈਗੇ ਆ। ਔਰ ਇਹ ਲੈਬੋਰਟਰੀ ਹੈਗੀ ਆ, ਲੈਬੋਰਟਰੀ ਦੇ ਵਿੱਚ ਤੁਹਾਨੂੰ ਦੁਬਾਰਾ ਜਾਣਕਾਰੀ ਦੇ ਦਿਆਂ, ਅਸੀਂ ਸਾਰੀਆਂ ਯੂਰਪੀਅਨ ਮਸ਼ੀਨਾਂ ਲਾਈਆਂ ਹੈਗੀਆਂ ਅਤੇ ਇਹ ਜਿਹੜਾ ਇਹਦਾ ਖਰਚਾ ਹੈਗਾ, ਜਿਹੜੇ ਵੀ ਇੱਕ ਮਤਲਬ ਜੇ ਆਪਾਂ ਕਹੀਏ ਵੀ ਟੈਸਟ ਦਾ ਖਰਚਾ ਚਾਰ ਸੌ ਰੁਪਇਆ, ਅਤੇ ਅਸੀਂ ਉਹਨੂੰ ਟਵੰਟੀ ਫਾਈਵ ਪਰਸੈਂਟ 'ਤੇ ਲੈ ਕੇ ਆਂਦਾ, ਯਾਨੀ ਠੀਕ ਹੈ ਵੀ ਸਿਰਫ ਸੌ ਰੁਪਏ 'ਚ ਹੋਊਗੇ। ਜੇ ਸੌ ਰੁਪਏ ਦਾ ਖਰਚਾ ਕਿਸੇ ਵੀ ਟੈਸਟ ਦਾ, ਉਹ ਪੱਚੀ ਰੁਪਏ ਦੇ ਵਿੱਚ ਹੋਊਗਾ। ਸੋ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਆ ਵੀ ਬਹੁਤ ਸਾਰੇ ਜਿਹੜੇ ਟੈਸਟ ਹੈ ਫ੍ਰੀ ਵੀ ਹੁੰਦੇ ਆ, ਪਰ ਜਿਨ੍ਹਾਂ 'ਚ ਥੋੜ੍ਹਾ ਬਹੁਤ ਖਰਚਾ ਆਉਂਦਾ ਉਹ ਉਨਾ ਕੁ ਖਰਚਾ ਪਾ ਕੇ ਅਤੇ ਮਤਲਬ ਉਹ ਟੈਸਟ ਕੀਤੇ ਜਾਣ ਤਾਂ ਕਿ ਅਸੀਂ ਇੱਥੇ ਇਲਾਕੇ ਦੀ ਹੋਰ ਸੇਵਾ ਕਰ ਸਕੀਏ। ਇਹ ਚੱਲ ਰਿਹਾ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹੈਗੇ ਅੱਗੇ ਰੇਟ ਲਿਸਟ ਦੇਖ ਸਕਦੇ ਹੋ, ਕੋਈ ਵੀ ਮਾਰਕੀਟ 'ਚ ਤੁਸੀਂ ਕੰਪੈਰੀਜ਼ਨ ਵੀ ਕਰ ਸਕਦੇ ਹੋ। ਦੇਖੋ ਪੱਚੀ ਪਰਸੈਂਟ ਸਿਰਫ ਮਤਲਬ ਪੈਸੇ ਲੱਗਦੇ ਹੈਗੇ ਆ, ਯਾਨੀ ਤਕਰੀਬਨ ਤਕਰੀਬਨ ਅਸੀਂ ਸੈਵਨਟੀ ਫਾਈਵ ਪਰਸੈਂਟ ਡਿਸਕਾਊਂਟ 'ਤੇ ਉਹ ਸਾਰਾ ਕਰ ਰਹੇ ਹੈਗੇ ਆ। ਇੱਥੇ ਸਲਿੱਪ ਕੱਟੀ ਜਾਂਦੀ ਹੈ, ਡਾਕਟਰ ਸਾਹਿਬ ਦਾ ਰੂਮ ਹੈ। ਔਰ ਇੱਥੇ ਡਾਕਟਰ ਇਲੈਕਟ੍ਰੋ ਹੋਮਿਓਪੈਥੀ ਦੇ ਡਾਕਟਰ ਹੈਗੇ ਆ, ਜਿੰਨੀ ਵੀ ਮੈਡੀਸਨ ਹੈਗੀ ਹੈ ਇਹ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈਗੀ ਹੈ। ਅਤੇ ਇੱਕ ਦਿਨ ਹੁਣ ਯਾਨੀ ਇੱਕ ਦਿਨ ਹੋਮ ਦੂਜੇ ਐਲੋਪੈਥੀ ਵਾਲੇ ਡਾਕਟਰ ਵੀ ਆਉਂਦੇ ਆ ਅਤੇ ਅਗਾਂਹ ਸਾਡੀ ਸਾਰੀ ਉਹ ਮਤਲਬ ਕਮੇਟੀ ਦੀ ਗੱਲਬਾਤ ਚੱਲੀ ਜਾਂਦੀ ਹੈ ਕਿ ਐਲੋਪੈਥੀ ਵਾਲਾ ਡਾਕਟਰ ਅਸੀਂ ਮਤਲਬ ਇੱਕ ਹਾਇਰ ਕਰੀਏ ਤਾਂ ਕਿ ਅਸੀਂ ਪੂਰੇ ਸੈਵਨ ਡੇਜ਼ ਵੀਕ ਦੇ ਵਿੱਚ ਉਹ ਵੀ ਅਸੀਂ ਪ੍ਰੋਵਾਈਡ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਵੀਰ ਜੀ, ਸਾਨੂੰ ਮਤਲਬ ਬਹੁਤ ਪ੍ਰੋਬਲਮ ਸੀਗੀ ਅਤੇ ਅਸੀਂ ਅੰਗਰੇਜ਼ੀ ਦਵਾਈ ਨਾਲ ਨਹੀਂ ਠੀਕ ਹੋਏ ਸੀ। ਲੀਵਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਅਸੀਂ ਇਸ ਡਿਸਪੈਂਸਰੀ ਦੇ ਵਿੱਚੋਂ ਤਿੰਨ ਮਹੀਨੇ ਦਵਾਈ ਖਾਣ ਨਾਲ ਠੀਕ ਹੋ ਚੁੱਕੇ ਹਾਂ। ਬਹੁਤ ਵਧੀਆ ਦਵਾਈ ਆ, ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।